ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਕੀਵੀ ਜੂਸ ਬਣਾਵਾਂਗੇ, ਜੋ ਕਿ ਆਪਣੀ ਸਿਹਤ ਲਈ ਬਹੁਤ ਹੀ ਹੈਲਦੀ ਹੁੰਦਾ ਆ। ਤੇ ਆਪਾਂ ਕੀ ਜੂਸ ਬਣਾਉਣ ਲਈ ਜਿਹੜੀਆਂ ਆ ਕੀਵੀ ਲੈ ਲਈਆਂ, ਤੇ ਮੈਂ ਦੋ ਗਲਾਸ ਜਿਹੜਾ ਆ ਕੀਵੀ ਦਾ ਜੂਸ ਬਣਾਉਂਗੀ। ਤੇ ਆਪਾਂ ਕੀਵੀ ਲਈਆਂ ਆ, ਇਹ ਆਪਾਂ ਗੋਲਡਨ ਕੀਵੀ ਲਈਆਂ ਆ, ਤੇ ਇਹ ਬਹੁਤ ਮਿੱਠੀਆਂ ਹੁੰਦੀਆਂ ਆ। ਤੇ ਮੈਂ ਦੋ ਕੀਵੀ ਜਿਹੜੀਆਂ ਆ ਕੱਟ ਕੇ ਰੱਖ ਲਈਆਂ, ਤੇ ਦੋ ਕੀਵੀ ਆਪਾਂ ਹੋਰ ਕੱਟਾਂਗੇ। ਤੇ ਜਿੰਨਾ ਤੁਸੀਂ ਜੂਸ ਬਣਾਉਣਾ ਉਸ ਹਿਸਾਬ ਨਾਲ ਲੈ ਲਓ। ਤੇ ਆਪਾਂ ਇੱਕ ਗਲਾਸ ਦੇ ਵਿੱਚ ਦੋ ਹੀ ਜੂਸ ਕੀਵੀ ਦਾ ਜੂਸ ਜਿਹੜਾ ਆ ਪਾਵਾਂਗੇ। ਤੇ ਇੰਨਾ ਹੀ ਇਹ ਬਹੁਤ ਹੈਲਦੀ ਹੁੰਦੀਆਂ ਆ, ਤੇ ਇਹਨਾਂ ਦੇ ਵਿੱਚ ਆਪਣੇ ਵਿਟਾਮਿਨ ਸੀ ਹੁੰਦਾ ਆ, ਜੋ ਕਿ ਆਪਣੇ ਨੂੰ ਇਹ ਕੀਵੀ ਜਿਹੜੀ ਆ infection ਤੋਂ ਵੀ ਬਚਾਉਂਦੀ ਆ। ਹਰ ਰੋਜ਼ ਤੁਸੀਂ ਇੱਕ ਕੀਵੀ ਖਾਓਗੇ ਤਾਂ ਆਪਾਂ ਨੂੰ ਜਿਹੜੀ ਆ ਇਨਫੈਕਸ਼ਨ ਵਗੈਰਾ ਨਹੀਂ ਹੋਊਗੀ ਕਦੀ ਵੀ। ਤੇ ਵਿਟਾਮਿਨ ਸੀ ਬਹੁਤ ਹੁੰਦਾ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਨੂੰ ਛਿੱਲ ਲੈਂਦੇ ਆ ਕੀਵੀਆਂ ਨੂੰ, ਤੇ ਇਹਨਾਂ ਦੇ ਆਪਾਂ ਪੀਸ ਕਰ ਲੈਂਦੇ ਆ। ਇਹਨਾਂ ਨੂੰ ਆਪਾਂ ਦੋ ਤੱਕ ਨਰਮ ਨਰਮ ਜਿਹੀਆਂ ਲਈਆਂ ਥੋੜ੍ਹੀਆਂ ਆਪਾਂ ਜੂਸ ਬਣਾਉਣ ਲਈ, ਥੋੜ੍ਹੀਆਂ ਜਿਹੀਆਂ ਨਰਮ ਜਿਹੜੀਆਂ ਆ ਉਹ ਲੈ ਲਓ। ਤੇ ਇਹਨਾਂ ਨੂੰ ਛਿੱਲਣਾ ਵੀ ਬਹੁਤ ਸੌਖਾ ਆ, ਕੋਈ ਜ਼ਿਆਦਾ ਇੰਨਾ ਔਖਾ ਨਹੀਂ ਹੈਗਾ। ਤੇ ਇਹਨਾਂ ਨੂੰ ਹੁਣ ਆਪਾਂ ਨੇ ਜ਼ਿਆਦਾ ਬਹੁਤ ਜ਼ਿਆਦਾ ਜਿਹੜੀਆਂ ਹਾਰਡ ਉਹ ਵਾਲੀਆਂ ਆਪਾਂ ਲਈਆਂ, ਸੌਫਟ ਵਾਲੀਆਂ ਲਈਆਂ, ਤੇ ਇਹਨਾਂ ਨੂੰ ਹੁਣ ਆਪਾਂ ਛਿੱਲ ਲੈਂਦੇ ਹਾਂ। ਇਹ ਛਿੱਲ ਹੋ ਜਾਂਦੀਆਂ ਆ ਬਹੁਤ ਸੌਖੀਆਂ। ਜੇ ਤੁਸੀਂ ਗੋਲਡਨ ਕੀਵੀ ਲਓਗੇ ਇਹ ਬਹੁਤ ਜ਼ਿਆਦਾ ਮਿੱਠੀਆਂ ਹੁੰਦੀਆਂ ਆ, ਤੇ ਜਿਹੜੀਆਂ ਹਰੀਆਂ ਜਿਹੀਆਂ ਹੁੰਦੀਆਂ, ਇੱਕ ਦੂਸਰੀਆਂ ਕੀਵੀ ਹੁੰਦੀਆਂ, ਉਹ ਇੰਨੀਆਂ ਮਿੱਠੀਆਂ ਨਹੀਂ ਹੁੰਦੀਆਂ, ਤੇ ਇਹ ਬਹੁਤ ਮਿੱਠੀਆਂ ਹੁੰਦੀਆਂ ਆ। ਤੇ ਇਹਨਾਂ ਦਾ ਜੂਸ ਵੀ ਜਿਹੜਾ ਉਹ ਵਧੀਆ ਬਣੂਗਾ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਕੇ ਤਾਂ ਛੋਟੇ ਛੋਟੇ ਇਹਨਾਂ ਦੇ ਪੀਸ ਕਰ ਲੈਂਦੇ, ਤਾਂ ਕਿ ਆਪਾਂ ਨੂੰ ਪੀਸਣ ਨੂੰ ਆਸਾਨ ਹੋ ਜਾਏ। ਹੈਲਦੀ ਜੂਸ ਬਣਦਾ ਆ, ਬਹੁਤ ਹੀ ਵਧੀਆ। ਹੁਣ ਤਾਂ ਅੱਜ ਕੱਲ੍ਹ ਬਹੁਤ ਮਿਲਦੀਆਂ ਆ ਕੀਵੀ, ਬਹੁਤ ਜ਼ਿਆਦਾ ਹੁੰਦੀਆਂ ਆ। ਤੇ ਇਹਨਾਂ ਨੂੰ ਆਪਾਂ ਜਿਹੜਾ ਆ ਕੱਟ ਕੇ ਛਿੱਲ ਕੇ ਤੇ ਇਸ ਤਰ੍ਹਾਂ ਪੀਸ ਕੱਟ ਲੈਂਦੇ ਆ। ਬਿਲਕੁਲ ਪੱਕੀ ਕੀਵੀ ਲਓ, ਜੇ ਤੁਸੀਂ ਹਰੀ ਥੋੜ੍ਹੀ ਸਖਤ ਲਓਗੇ ਤੇ ਫਿਰ ਉਹਨਾਂ ਦਾ ਥੋੜ੍ਹਾ ਖੱਟਾ ਜਿਹਾ ਬਣੂਗਾ। ਇਹਨਾਂ ਨੂੰ ਹੁਣ ਆਪਾਂ ਇਸ ਤਰ੍ਹਾਂ ਕੱਟ ਲੈਂਦੇ ਆ। ਕੀਵੀ ਜਿਹੜੇ ਆ ਆਪਾਂ ਦੇਖੋ ਸਾਰੇ ਕੱਟ ਲਏ ਆ ਬਰੀਕ ਬਰੀਕ। ਤੇ ਹੁਣ ਇਹਨਾਂ ਨੂੰ ਆਪਾਂ, ਮੈਂ ਗ੍ਰੈਂਡਰ ਜਾਰ ਇਸ ਗ੍ਰੈਂਡਰ ਨਾਲ ਪੀਸ ਲਵਾਂਗੀ, ਤੇ ਤੁਸੀਂ ਜੱਗ ਵਿੱਚ ਪਾ ਕੇ ਵੀ ਗ੍ਰੈਂਡ ਕਰ ਸਕਦੇ ਆ, ਮੈਂ ਮਿਕਸਚਰ ਦੇ ਵਿੱਚ ਵੀ, ਤੇ ਮੈਂ ਇਹਦੇ ਵਿੱਚ ਪਾ ਕੇ ਜਿਹੜਾ ਆ ਗ੍ਰੈਂਡ ਕਰ ਲਵਾਂਗੀ। ਸਾਰੇ ਕੀਵੀ ਜਿਹੜੇ ਆਪਾਂ ਇਹ 'ਚ ਪਾ ਲਾਂਗੇ। ਇਹਦੇ ਨਾਲ ਵੀ ਬਹੁਤ ਛੇਤੀ ਹੋ ਜਾਂਦਾ ਆ। ਬਰਫ਼ ਨਹੀਂ ਆਪਾਂ ਪਾਵਾਂਗੇ, ਕਿਉਂਕਿ ਬਰਫ਼ ਗਰਮੀਆਂ ਨੂੰ ਵਧੀਆ ਲੱਗਦੀ ਆ। ਅੱਜ ਕੱਲ੍ਹ ਤਾਂ ਇੱਦਾਂ ਹੀ ਪੀਣਾ ਚਾਹੀਦਾ ਹੈ ਬਿਨਾਂ ਬਰਫ਼ ਤੋਂ ਹੀ।
ਤੇ ਥੋੜਾ ਜਿਹਾ ਆਪਾਂ ਪਾਣੀ ਪਾ ਲਾਂਗੇ, ਥੋੜਾ ਜਿਹਾ ਪਾਵਾਂਗੇ ਪਹਿਲਾਂ ਪਹਿਲਾਂ ਥੋੜਾ ਪਾਣੀ ਪਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ। ਜੇ ਤੁਸੀਂ ਇਹਦੇ ਵਿੱਚ ਮਿੱਠਾ ਪਾਉਣਾ ਚਾਹੁੰਦੇ ਆ, ਜਿੱਦਾਂ ਬੱਚੇ ਨਹੀਂ ਖਾਂ ਪੀਂਦੇ ਇਸ ਤਰ੍ਹਾਂ, ਤੇ ਇਹਦੇ ਵਿੱਚ ਆਪਾਂ ਥੋੜਾ ਮਿੱਠਾ ਪਾ ਲਾਂਗੇ। ਤੇ ਕਿਉਂਕਿ ਮੈਂ ਬੱਚਿਆਂ ਨੂੰ ਵੀ ਦਊਂਗੀ, ਤੇ ਮੈਂ ਇਹਦੇ ਵਿੱਚ ਜ਼ਿਆਦਾ ਮਿੱਠਾ ਨਹੀਂ ਪਾਉਣਾ, ਮੈਂ ਬਰਾਊਨ ਸ਼ੂਗਰ ਪਾਉਂਗੀ ਇੱਕ ਚਮਚਾ। ਤੇ ਛੋਟੇ ਜਿਹੇ ਚਮਚੇ ਆ ਮੇਰੇ ਕੋਲ ਮਤਲਬ, ਤੇ ਮੈਂ ਛੋ ਦੋ ਚਮਚੇ ਛੋਟੇ ਛੋਟੇ ਇਹਦੇ ਵਿੱਚ ਪਾਤੇ। ਜੇ ਤੁਸੀਂ ਇਹਦੇ ਵਿੱਚ ਨਹੀਂ ਪਾਉਣਾ ਚਾਹੁੰਦੇ ਮਿੱਠਾ ਤੇ ਨਾ ਵੀ ਪਾਓ, ਇਸ ਤਰ੍ਹਾਂ ਵੀ ਬਹੁਤ ਵਧੀਆ ਬਣ ਜਾਂਦਾ ਹੈ। ਤੇ ਥੋੜਾ ਜਿਹਾ ਮੈਂ ਇਹ 'ਚ ਲੂਣ ਪਾਤਾ। ਹੋਰ ਆਪਾਂ ਇਹਦੇ ਵਿੱਚ ਕੋਈ ਮਸਾਲੇ ਨਹੀਂ ਪਾਉਣੇ ਹੈਗੇ। ਤੇ ਇਹਨੂੰ ਇਸੇ ਤਰ੍ਹਾਂ ਹੁਣ ਆਪਾਂ ਜਿਹੜਾ ਆ ਗ੍ਰਾਈਂਡ ਕਰ ਲਾਂਗੇ ਗ੍ਰਾਈਂਡਰ ਦੇ ਨਾਲ ਇਹਦੇ ਨਾਲ। ਬਹੁਤ ਵਧੀਆ ਜਿਹੜਾ ਜੂਸ ਹੈ ਇਸ ਤਰ੍ਹਾਂ ਬਣ ਜਾਂਦਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਹੋਰ ਪਾਣੀ ਪਾ ਲਾਂਗੇ, ਇਹਨੂੰ ਥੋੜਾ ਜਿਹਾ ਪਤਲਾ ਕਰਾਂਗੇ, ਦੋ ਗਲਾਸ ਬਣਾ ਲਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਕੁ ਬਣਾਉਣਾ ਆ ਉਸ ਹਿਸਾਬ ਨਾਲ ਪਾ ਲਓ। ਪਹਿਲਾਂ ਆਪਾਂ ਥੋੜਾ ਪਾਣੀ ਪਾ ਕੇ ਗ੍ਰਾਈਂਡ ਕਰਾਂਗੇ ਪਾਣੀ, ਫਿਰ ਹੁਣ ਆਪਾਂ ਹੋਰ ਪਾ ਲਿਆ। ਬਹੁਤ ਜ਼ਿਆਦਾ ਨਹੀਂ ਆਪਾਂ ਪੀਸਾਂਗੇ, ਨਹੀਂ ਤਾਂ ਇਹਦੇ ਬੀਜ ਜਿਹੜੇ ਆ ਉਹ ਗ੍ਰਾਈਂਡ ਹੋ ਜਾਣ ਦੇ ਵਿੱਚ, ਫਿਰ ਇਸ ਤਰ੍ਹਾਂ ਬਹੁਤ ਵਧੀਆ ਲੱਗਦੇ। ਤੇ ਹੁਣ ਆਪਾਂ ਦੋ ਲੈ ਲਏ ਜੀ ਗਲਾਸ, ਤੇ ਆਪਾਂ ਕਰਾਂਗੇ ਗਲਾਸਾਂ ਦੇ ਵਿੱਚ ਇਹਨਾਂ ਨੂੰ ਪਾਵਾਂਗੇ। ਉਹ ਕਿੰਨਾ ਵਧੀਆ ਬਣ ਗਿਆ। ਤੁਸੀਂ ਜਿੰਨਾ ਕੁ ਪਤਲਾ ਰੱਖਣਾ ਆ ਉਸ ਪਾ ਲਓ ਪਾਣੀ। ਆਪਾਂ ਦੋ ਗਲਾਸ ਦੇ ਹਿਸਾਬ ਨਾਲ ਇੱਕ ਦਿਨ ਦੇ ਵਿੱਚ ਦੋ ਕੀਵੀ ਬਸ ਆਪਾਂ ਲੈ ਸਕਦੇ, ਇਸ ਤੋਂ ਜ਼ਿਆਦਾ ਕੀਵੀ ਨਹੀਂ ਲੈ ਸਕਦੇ, ਲੈਣੀ ਚਾਹੀਦੀ। ਤੇ ਆਪਾਂ ਪਾ ਲਿਆ ਜੀ ਹੁਣ ਗਲਾਸਾਂ ਦੇ ਵਿੱਚ। ਉਹ ਕਿੰਨਾ ਵਧੀਆ ਜਿਹੜਾ ਜੂਸ ਆ ਬਣ ਗਿਆ, ਬਹੁਤ ਹੀ ਟੇਸਟੀ ਤੇ ਇਸ ਤਰ੍ਹਾਂ ਬਹੁਤ ਹੀ ਵਧੀਆ ਜੂਸ ਬਣਦਾ ਇਹ। ਤੁਸੀਂ ਬੱਚਿਆਂ ਨੂੰ, ਬੜਿਆਂ ਨੂੰ, ਸਾਰਿਆਂ ਨੂੰ ਇਹ ਦੇ ਸਕਦੇ ਆ। ਬਹੁਤ ਹੀ ਹੈਲਦੀ ਜੂਸ ਹੁੰਦਾ ਹੈ। ਇਹਦੇ ਨਾਲ ਇਨਫੈਕਸ਼ਨ ਨਹੀਂ ਹੁੰਦੀ ਹੈਗੀ ਜੂਸ ਦੇ ਨਾਲ, ਕੀਵੀ ਦੇ ਜੂਸ ਨਾਲ। ਤੇ ਇਹਦੇ ਵਿੱਚ ਵਿਟਾਮਿਨ ਸੀ ਬਹੁਤ ਹੁੰਦਾ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਜਿਹੜੀ ਹੈ ਚੰਗੀ ਲੱਗੀ ਆ ਤੇ ਤੁਸੀਂ ਵੀਡੀਓ ਨੂੰ ਲਾਈਕ ਕਰਨਾ ਜੀ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਸਾਨੂੰ ਜਿਹੜਾ ਆ ਤੁਹਾਨੂੰ ਸਾਡਾ ਕੀਵੀ ਜੂਸ ਕਿਸ ਤਰ੍ਹਾਂ ਦਾ ਲੱਗਾ। ਤੁਸੀਂ ਹਰ ਰੋਜ਼ ਇੱਕ ਗਲਾਸ ਕੀਵੀ ਦਾ ਇਸ ਤਰ੍ਹਾਂ ਪੀ ਸਕਦੇ ਆ, ਹੈਲਦੀ ਜੂਸ ਬਣਦਾ ਆ ਇਸ ਤਰ੍ਹਾਂ। ਤੇ ਸਵੇਰੇ ਸਵੇਰੇ ਪੀਓ, ਬਹੁਤ ਵਧੀਆ ਲੱਗਦਾ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ। ਆਪਾਂ ਹੁਣ ਇਹਨੂੰ ਇੰਜੋਏ ਕਰਦੇ ਆਂ ਜੂਸ ਨੂੰ, ਤੇ ਤੁਸੀਂ ਵੀ ਇਸੇ ਤਰ੍ਹਾਂ ਬਣਾਓ ਤੇ ਪੀਓ ਜੂਸ ਕੀਵੀ ਦਾ। ਤੇ।